ਮਿੱਤਰ ਪਿਆਰਿਓ, ਤੁਸੀਂ ਨੇ ਗੰਗਾ ਜਮਨਾ ਸਰਸਵਤੀ ਜਿਹੜਾ, ਉਹਦਾ ਜ਼ਿਕਰ ਤੁਸੀਂ ਜ਼ਰੂਰ ਸੁਣਿਆ ਹੋਣਾ, ਗੰਗਾ ਨਦੀ ਦਾ, ਜਮਨਾ ਨਦੀ ਦਾ, ਹਨਾ। ਇਸ ਵਕਤ ਮੈਂ ਜਮਨਾ ਨਦੀ ਦੇ ਕਿਨਾਰੇ ਦੇ ਉੱਪਰ ਖੜਾ ਗਾ। ਵੱਖਰਾ ਹੀ ਮਾਹੌਲ ਹੈਗਾ ਤੇ ਵੱਖਰੀ ਹੀ ਗੱਲਬਾਤ ਆ ਤੇ ਵੱਖਰਾ ਹੀ ਸਕੂਨ ਮਿਲ ਰਿਹਾ ਹੈਗਾ ਇੱਥੇ ਖੜ ਕੇ। ਤੇ ਤੁਹਾਨੂੰ ਮੈਂ ਇੱਥੇ ਦਿਖਾਵਾਂ ਵੀ ਇੱਥੇ ਕਿੱਦਾਂ ਦੇ ਲੋਕ ਨੇ। ਜਮਨਾ ਦੇ ਉੱਪਰ ਮੇਰਠ ਰੋਡ ਦੇ ਬਿਲਕੁਲ ਉੱਪਰ ਖੜੇ ਸੀਗੇ ਤੇ ਬਹੁਤ ਸੋਹਣਾ ਮਾਹੌਲ ਆ। ਜਿਹੜੇ ਇੱਥੋਂ ਦੇ ਲੋਕ ਨੇ, ਕਿੱਦਾਂ ਕਿੱਦਾਂ ਦੇ ਲੋਕ ਨੇ, ਕੀ ਲੋਕ ਦਾਨ ਪੁੰਨ ਵੀ ਕਰਦੇ ਨੇ, ਕਿੱਦਾਂ ਲੋਕ ਮੱਛੀਆਂ ਫੜਦੇ ਨੇ, ਕਿੱਦਾਂ ਇੱਥੇ ਲੋਕ ਨਹਾਉਂਦੇ ਨੇ, ਨਜ਼ਾਰਾ ਤੱਕ ਰਹੇ ਨੇ। ਮੈਂ ਬਾਈ ਨੂੰ ਕਹੂੰਗਾ ਵੀ ਉਹ ਉੱਧਰ ਕੈਮਰਾ ਮਾਰ ਕੇ ਦਿਖਾ ਦਿਓ ਜਿਹੜਾ। ਤੇ ਆਜੋ ਮਿੱਤਰ ਪਿਆਰਿਓ, ਤੁਹਾਨੂੰ ਮੈਂ ਦਿਖਾਵਾਂ ਤੇ ਕਿੱਦਾਂ ਕਿੱਦਾਂ ਦੇ ਇੱਥੇ ਲੋਕ ਨੇ, ਕਿਵੇਂ ਲੋਕ ਕੀ ਕਰਦੇ ਨੇ, ਹਨਾ। ਤੇ ਉਹ ਵੇਖੋ ਨਾ, ਲੋਕ ਮੱਝਾਂ ਵੀ ਜਿਹੜੇ ਚਾਰੀ ਜਾਂਦੇ ਨੇ ਪਿੱਛੇ, ਕਿੰਨਾ ਸੋਹਣਾ ਦ੍ਰਿਸ਼ ਬਣਿਆ ਹੋਇਆ। ਤੇ ਉਹ ਲੋਕ ਰਹਿ ਵੀ ਰਹੇ ਨੇ ਤੰਬੂ ਦੇ ਵਿੱਚ, ਤੇ ਉਧਰ ਲੋਕ ਨੇ ਜਿਹੜੇ ਮੱਛੀਆਂ ਵੀ ਫੜ ਰਹੇ ਨੇ, ਹਨਾ। ਤੇ ਤੁਹਾਨੂੰ ਮੈਂ ਦਿਖਾਵਾਂ, ਲੋਕ ਦਾਨ ਪੁੰਨ ਵੀ ਬੜਾ ਕਰਦੇ ਨੇਗੇ ਇੱਥੇ, ਮੱਛੀਆਂ ਨੂੰ ਆਟੇ ਦੀਆਂ ਗੋਲੀਆਂ ਵੀ ਪਾ ਕੇ ਜਾਂਦੇ ਨੇ। ਤੇ ਵੱਖਰਾ ਹੀ ਮਾਹੌਲ ਆ, ਹਨਾ, ਜ਼ਿੰਦਗੀ ਦਾ ਵੱਖਰਾ ਹੀ ਸਕੂਨ ਆ। ਮੇਰਠ ਰੋਡ ਦੇ ਉੱਪਰ ਖੜੇ ਸੀਗੇ ਤੇ ਰਸਤੇ ਦੇ ਵਿੱਚ ਜਮਨਾ ਨਦੀ ਆਈ, ਹਨਾ। ਜਮਨਾ ਨਦੀ ਦਾ ਜ਼ਿਕਰ, ਵੈਸੇ ਫਿਲਮ ਵੀ ਬਣੀ ਹੋਈ ਆ ਗੰਗਾ ਜਮਨਾ ਸਰਸਵਤੀ, ਅਮਿਤਾਭ ਬੱਚਨ ਦੀ, ਜਿਹਨੂੰ ਲੰਬੂ ਕਹਿ ਦਿੰਦੇ ਹੋਗੇ, ਹਨਾ। ਤੇ ਇਹ ਮਿੱਤਰੋ ਜਮਨਾ ਨਦੀ ਹੈਗੀ, ਹਨਾ। ਜਮਨਾ ਨਦੀ ਦਾ ਤੁਹਾਨੂੰ ਦ੍ਰਿਸ਼ ਦਿਖਾ ਰਿਹਾ। ਬਹੁਤ ਸੋਹਣੀ ਲੋਕੇਸ਼ਨ ਆ, ਬਹੁਤ ਸੋਹਣਾ, ਜ਼ਿੰਦਗੀ ਦਾ ਵੱਖਰਾ ਸਕੂਨ ਆ।